ਹਾਏ, ਗਰਮੀ ਬੜੀ ਹੈ ਯਾਰ। ਇੱਥੇ ਰੱਖ।
ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਆ ਲਓ, ਪਾਣੀ ਪੀ ਲਓ।
ਹੋਰ ਠੀਕ ਹੈ?
ਹਾਂ, ਮੈਂ ਨਾ ਚਾਹ ਰੱਖ ਕੇ ਆਈ ਆ ਤੇ ਆਪਣੇ ਵਾਸਤੇ ਮੈਂ ਚਾਹ ਲੈ ਕੇ ਆਉਣੀ ਆ, ਠੀਕ ਹੈ?
ਦਫ਼ਤਰ ਦੇ ਕੰਮ ਕਿਹੜਾ ਥੋੜੇ ਹੁੰਦੇ ਆ, ਭੈਣ ਚੋ ਸਾਰੇ ਫਾਈਲਾਂ ਫੁੱਲਾਂ ਬਹੁਤ ਇਕੱਠੀਆਂ ਪਈਆਂ। ਉਹ ਫਾਈਲ ਤਾਂ ਦਫ਼ਤਰ 'ਚ ਹੀ ਰਹਿ ਗਈ, ਫਿਰ ਜਾਣਾ ਪਊ।
ਆ ਲਓ ਜੀ, ਚਾਹ ਪੀ ਲਓ।
ਹੋਰ ਠੀਕ ਹੋ?
ਹਾਂਜੀ। ਅੱਛਾ, ਮੇਰੀ ਗੱਲ ਸੁਣੋ। ਮੈਂ ਨਾ 3000 ਰੁਪਇਆ ਦੇਣਾਗਾ ਗਵਾਂਢੀਆਂ ਦਾ, ਤੇ 3000 ਰੁਪਇਆ ਮੈਨੂੰ ਚਾਹੀਦਾਗਾ, ਮੇਰੀ ਸਹੇਲੀ ਦਾ ਬਰਥਡੇ ਆ, ਤੇ ਬਾਕੀ ਹੋਰ ਰਾਸ਼ਨ ਰੂਸ਼ਨ ਵਾਲੇ ਦੇ ਹਨਾ ਦੇਣੇ ਆ, ਤੇ ਕੱਲ ਨੂੰ ਤੁਹਾਨੂੰ ਤਨਖਾਹ ਮਿਲ ਜੂਗੀ ਤੇ ਪੈਸੇ ਮਿਲ ਜਾਣਗੇ ਨਾ?
ਅਸਲ ਨਾਲ ਗੱਲ ਇਹ ਹੈ, ਮੈਂ ਨਾ ਪਿੱਛੇ ਮਾਰ ਗਿਆ ਚਾਰ ਪੰਜ ਛੁੱਟੀਆਂ, ਤੇ ਬੌਸ ਨੇ ਐਤਕੀ ਜਿਹੜੇ ਜਿਹੜੇ ਮੁਲਾਜ਼ਮਾਂ ਨੇ ਛੁੱਟੀਆਂ ਮਾਰੀਆਂ ਸੀ, ਉਹਨਾਂ ਸਾਰਿਆਂ ਦੀ ਤਨਖਾਹ 4-5 ਦਿਨ ਲੇਟ ਕਰਤੀ, ਤੇ ਮੈਨੂੰ ਤਨਖਾਹ 4-5 ਦਿਨ ਲੇਟ ਮਿਲੂਗੀ, ਤੇ ਤੂੰ ਜਿਹੜੇ ਦੇਣੇ ਲੈਣੇ ਉਹ ਕਰ ਲੈ।
ਆਏਂ ਕਿਵੇਂ ਲੇਟ ਦੇਣਗੇ? ਮੈਂ ਤਾਂ ਕੱਲ ਦਾ ਕਰਾਰ ਕਰੀ ਬੈਠੀ ਆ, ਮੈਂ ਤਾਂ ਗਵਾਂਢੀਆਂ ਨੂੰ ਦੇਣੇ ਆ ਕੱਲ, ਤੇ ਕੱਲ ਮੇਰੀ ਸਹੇਲੀ ਦਾ ਬਰਥਡੇ ਵੀ ਆ।
ਉਹਨੇ ਸਾਰਿਆਂ ਨੂੰ ਲੇਟ ਦਿੱਤੀ ਕਿਹਾ ਹੋਇਆ, ਇਕੱਲੇ ਮੇਰੀ ਨਹੀਂ ਲੇਟ ਕਰੀ, ਜਿੰਨੇ ਕੰਮ ਕਰਦੇ ਸਭ ਨੂੰ ਲੇਟ ਦਊਗਾ।
ਤੇ ਉਹਨਾਂ ਨੂੰ ਕਹਿ ਛੁੱਟੀਆਂ ਕੱਟ ਕੇ ਤੇ ਮੈਨੂੰ ਪੈਸੇ ਦੇ ਦਿਓ।
ਉਹਨੇ ਕੰਪਨੀ ਦੇ ਪਾਲਿਸੀਆਂ ਹੁੰਦੀਆਂ, ਕੁਝ ਰੂਲ ਹੁੰਦੇ ਆ, ਐ ਨਹੀਂ ਮੰਨਦੇ।
ਤੁਸੀਂ ਆਖਿਆ ਹੀ ਨਹੀਂ ਹੋਣਾ।
ਆਖਿਆ ਸੀ ਮੈਂ, ਕਿਹਾ ਸੀ ਬੌਸ ਨੂੰ ਕਿ ਪੈਸੇ ਉਧਾਰੇ ਦੇ ਦਿਓ, ਬਾਅਦ ਚ ਤਨਖਾਹ ਚੋਂ ਕੱਟ ਲਿਓ, ਪਰ ਉਹ ਕਹਿੰਦਾ ਸਾਡੇ ਕੋਲ ਇਹੋ ਜਿਹਾ ਕੋਈ ਸਿਸਟਮ ਨਹੀਂ ਹੁੰਦਾਗਾ, ਤੁਸੀਂ ਆਪਦੀ ਸੈਲਰੀ ਲਿਓ ਬਸ।
ਨਹੀਂ, ਤੁਸੀਂ ਛੁੱਟੀਆਂ ਕਿਉਂ ਮਾਰੀਆਂ?
ਉਹ ਯਾਰ, ਪਿਛਲੇ ਇੱਕ ਦਿਨ ਤਾਂ ਮੇਰੇ ਸਿਰ 'ਚ ਦਰਦ ਹੋਣ ਲੱਗ ਗਿਆ ਸੀ, ਤਾਂ ਨਹੀਂ ਜਾਇਆ ਗਿਆ। ਤੇ ਕੁਛ ਉਦੋਂ ਬਾਅਦ ਤੈਨੂੰ ਪਤਾ ਘਰੇ ਕੰਮ ਕਾਰ ਸੀ, ਉੱਥੇ ਜਾਇਆ ਨਹੀਂ ਗਿਆ, ਤਾਂ ਕਰਕੇ ਔਖਾ ਹੋ ਗਿਆ ਮੈਨੂੰ।
ਤੁਹਾਡੀ ਕਦੇ ਤਨਖਾਹ ਹੀ ਨਹੀਂ ਆਉਂਦੀ, ਕਦੇ ਕਹਿ ਦਿੰਦੇ ਬਹਾਨੇ ਮਾਰਦੇ ਰਹਿੰਦੇ ਹੋ, ਤੁਸੀਂ ਪੈਸੇ ਨਹੀਂ ਦਿੰਦੇ, ਲੈਣ ਦੇਣ ਵਾਲੇ ਮੈਨੂੰ ਤੰਗ ਕਰਦੇ ਆ।
ਕੋਈ ਨਹੀਂ, 2-3 ਦਿਨ ਸਾਰ ਲਾ, ਪੇਮੈਂਟ ਆ ਜੂ।
ਤੁਸੀਂ ਤਾਂ ਕੋਈ ਨਹੀਂ ਕਹਿਤਾ, ਉਹ ਤਾਂ ਮੇਰੀ ਬੇਇੱਜ਼ਤੀ ਕਰਦੇ ਆ ਨਾ ਅਗਲੇ।
ਉਹ ਯਾਰ, ਤੂੰ ਹੁਣ ਚਾਹ ਚੱਜ ਨਾਲ ਪੀਣ ਦੇਣੀ ਕਿ ਨਹੀਂ ਪੀਣ ਦੇਣੀ? ਚਾਹ ਵੀ ਨਹੀਂ ਪੀਣ ਦਿੰਦੀ, ਘਰੇ ਆਏ ਨੂੰ ਪਤਾ ਥੱਕਿਆ ਅੱਕਿਆ ਆਇਆ ਹੁੰਦਾ ਤੂੰ।
ਮੇਰੀ ਵੀ ਪੀ ਲਾ, ਚੱਕ ਲੈ, ਲੈ ਪਾ ਲਾ ਚਾਹ। ਬੇਇੱਜ਼ਤੀ ਕਰਾਉਣੀ ਹੁੰਦੀ ਹੈ ਮੇਰੀ ਤੁਸੀਂ।
ਸਾਰਾ ਦਿਨ ਪਿਆ ਪਿਆ।
ਜੇ ਤੁਸੀਂ ਪੈਸੇ ਲੈ ਹੀ ਆਏ ਸੀ ਤਾਂ ਮੈਨੂੰ ਝੂਠ ਕਿਉਂ ਬੋਲਿਆ?
ਪੈਸੇ ਤਾਂ ਮੈਂ ਲਿਆਇਆ ਸੀਗਾ, ਮੈਂ ਤਾਂ ਤੈਨੂੰ ਅਜਮਾਉਂਦਾ ਸੀਗਾ, ਤੇਰੀ ਤਾਂ ਟੂਣ ਹੀ ਬਦਲ ਗਈ।
ਸੌਰੀ ਯਾਰ, ਮੇਰੇ ਨਾਲ ਸਹੇਲੀਆਂ ਚ ਬੇਇੱਜ਼ਤੀ ਹੁੰਦੀ ਸੀਗੀ ਤੇ ਇੱਕ ਮੈਨੂੰ ਲੈਣ ਦੇਣ ਵਾਲੇ ਬਹੁਤ ਤੰਗ ਕਰਦੇ ਆ, ਤਾਂ ਕਰਕੇ ਸੌਰੀ ਯਾਰ। ਨਹੀਂ, ਤੁਸੀਂ ਪੈਸੇ ਲੈ ਆਏ ਸੀ ਤੇ ਮੈਨੂੰ ਗੁੱਸਾ ਕਦੋਂ ਆਇਆ?
ਅੱਛਾ, ਮੈਂ ਪੈਸੇ ਨਹੀਂ ਲੈ ਕੇ ਆਇਆ ਤਾਂ ਤੈਨੂੰ ਗੁੱਸਾ ਆ ਗਿਆ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਮੈਂ ਜਿੰਨੇ ਵਾਰੀ ਪੈਸੇ ਲੈ ਕੇ ਆਉਣਾ, ਤੈਨੂੰ ਆ ਕੇ ਫੜਾਉਣਾ ਹੈ। ਤੂੰ ਉਹ ਪੈਸਿਆਂ ਦੀ ਕੋਈ ਵੀ ਚੀਜ਼ ਲੈਣੀ ਹੈ ਨਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮੇਰੇ ਪੈਸੇ ਵਸੂਲ ਹੋ ਜਾਂਦੇ ਆ ਵੀ ਤੂੰ ਕੁਛ ਬਣਾ ਲਿਆ, ਤੂੰ ਖੁਸ਼ ਹੈ, ਆਪਣੇ ਬੱਚੇ ਖੁਸ਼ ਨੇ। ਪਰ ਤੂੰ ਪੈਸਿਆਂ ਪਿੱਛੇ ਮੇਰੀ ਬੇਇੱਜ਼ਤੀ ਕੀਤੀ ਅੱਜ, ਮੈਨੂੰ ਚਾਹ ਤੱਕ ਨਹੀਂ ਪੀਣ ਦਿੱਤੀ।
ਸੌਰੀ। ਚਲੋ ਆਜੋ, ਆਪਾਂ ਚਾਹ ਪੀਂਦੇ ਹਾਂ।
ਚਾਹ ਮੈਂ ਪੀ ਲਈ ਆ, ਬਰਤਨ ਮੈਂ ਚੱਕ ਕੇ ਆਪੇ ਰਸੋਈ 'ਚ ਰੱਖਤੇ ਆ। ਪਰ ਇੱਕ ਗੱਲ ਮੈਨੂੰ ਅੱਜ ਸਮਝ ਆ ਗਈ, ਇੱਕ ਗੱਲ ਸੱਚੀ ਹੈ ਤੇ ਕੌੜੀ ਵੀ ਹੈ। ਜੇ ਬੰਦਾ ਘਰ 'ਚ ਪੈਸੇ ਲੈ ਕੇ ਆਉਂਦਾ ਨਾ, ਤਾਂ ਤਾਂ ਉਹਦੀ ਇੱਜ਼ਤ ਮਾਣ ਸਨਮਾਨ ਪੂਰਾ ਹੁੰਦਾ ਹੈ। ਪਰ ਜੇ ਕਦੇ ਬੰਦੇ ਦੇ ਮਾੜੇ ਦਿਨ ਆ ਜਾਣ, ਉਹਦੇ ਕੋਲ ਪੈਸਾ ਨਾ ਹੋਵੇ, ਤਾਂ ਉਹਦੀ ਘਰ ਵਿੱਚ ਕੁੱਤਿਆਂ ਨਾਲੋਂ ਮਾੜੀ ਜੂਨ ਹੋ ਜਾਂਦੀ ਹੈ। ਆ ਰੱਖ ਪੈਸੇ ਆਪਦੇ ਕੋਲੇ, ਤੈਨੂੰ ਲੋੜ ਪਈ ਹੋਰ ਪੈਸੇ ਤਾਂ ਮੈਨੂੰ ਹੋਰ ਦੱਸ ਦੀਂ। ਧੰਨਵਾਦ ਤੇਰਾ, ਬਹੁਤ ਸੋਹਣਾ ਸਬਕ ਸਿਖਾਇਆ ਤੂੰ ਮੈਨੂੰ ਅੱਜ।
Sorry, sorry.
ਸਤਿ ਸ਼੍ਰੀ ਅਕਾਲ ਦੋਸਤੋ। ਪੈਸਾ ਸਭ ਕੁਝ ਨਹੀਂ ਹੁੰਦਾ ਗਾ। ਜ਼ਿੰਦਗੀ ਵਿੱਚ ਸਾਡੇ ਰਿਸ਼ਤੇ ਸਾਡੇ ਲਈ ਬਹੁਤ ਅਹਿਮੀਅਤ ਰੱਖਦੇ ਨੇ। ਕਦੇ ਵੀ ਪੈਸਿਆਂ ਦੀ ਖਾਤਰ ਰਿਸ਼ਤਿਆਂ ਵਿੱਚ ਦਰਾਰ ਨਾ ਆਉਣ ਦਿਓ, ਕਿਉਂਕਿ ਚੰਗੇ ਮਾੜੇ ਦਿਨ ਤਾਂ ਹਰ ਕਿਸੇ ਦੇ ਆਉਂਦੇ ਰਹਿੰਦੇ ਆ। ਇਹ ਨਹੀਂ ਕਿ ਚੰਗੇ ਮਾੜੇ ਦਿਨ ਦੇਖ ਕੇ ਅਸੀਂ ਇੱਕ ਦੂਜੇ ਨਾਲ ਲੜੀਏ, ਗਲਤ ਬੋਲੀਏ, ਇੱਕ ਦੂਜੇ ਦੀ ਇੱਜ਼ਤ ਨਾ ਕਰੀਏ। ਤੇ ਸਾਡਾ ਇਹ ਛੋਟਾ ਜਿਹਾ ਮੈਸੇਜ ਤੁਹਾਨੂੰ ਕਿਵੇਂ ਲੱਗਿਆ, ਕਮੈਂਟਾਂ ਰਾਹੀਂ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰੋ। ਧੰਨਵਾਦ ਜੀ।